ਤੇ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ, ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ ਜੀ। ਤੇ ਡਾਕਟਰ ਦੋਸਤੋ ਤੁਸੀਂ ਆਪ ਦਾ ਲਿਆ ਕੇ ਚੈੱਕ ਕਰਵਾ ਸਕਦੇ ਆ। ਬਾਈ ਜਿੰਨੀ ਦੋਸਤੋ ਚੈੱਕ ਪਾਸ ਆ, ਕੱਦ ਕਾਠ ਸੋਹਣਾ ਦੋਸਤੋ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਪਿੰਡ ਉਦੈਕਰਨ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੇ, ਬਾਈ ਜੱਗੇ ਕੋਲੇ ਦੋਸਤੋ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਵਿਖਾਉਣੇ ਆ, ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਨੇ ਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਆ ਜੀ, ਵਧੀਆ।
ਠੀਕ ਆ। ਨਾਂ ਦੱਸੀ ਭਰਾ ਆਪਣਾ।
ਨਾਂ ਬਾਈ ਜੱਗਾ, ਪਿੰਡ ਦੇ ਕਰਨਾ।
ਠੀਕ ਆ, ਤੇ ਨੰਬਰ ਵੀ ਦਾ। ਠੀਕ ਆ,
ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਅਠਾਸੀ ਨੌ ਪਚਵੰਜਾ।
ਠੀਕ ਆ,
ਪਿੰਡ ਦੇ ਸਕੂਲ ਕੋਲੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਜੱਗੇ ਦੇ ਘਰੇ ਜਾਣਾ, ਤੇ ਜਵਾਕ ਵੀ ਛੱਡ ਕੇ ਜਾਊਗਾ।
ਠੀਕ ਆ, ਠੀਕ ਆ। ਜੱਗਾ ਵਪਾਰੀ ਵੱਜਦਾ ਹੈ?
ਨਹੀਂ, ਵਪਾਰੀ ਤਾਂ ਇਹੋ ਜਿਹੇ ਹੀ ਆਪਾਂ
ਅੱਛਾ, ਠੀਕ ਆ।
ਤੇ ਪਰ ਉਹ ਆਂਦੇ ਹੁੰਦੇ ਜਿਵੇਂ ਬਾਈ ਚਾਰ ਕਰੇ ਆ।
ਤੇ ਬਾਈ ਕਿੰਨੇ ਨਗ ਵਿਕਾਊ ਕੀਤੇ ਅੱਜ? ਠੀਕ ਆ, ਠੀਕ ਆ। ਬਾਈ ਜਿਹੜੀ ਸਾਹਮਣੇ ਕਾਲੀ ਗਾਂ ਖੜੀ ਹੈ, ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਣਾ ਇਹਨੇ, ਕਿੰਨਾ ਟਾਈਮ ਪਿਆ ਬਾਈ?
ਇਹ ਬਾਈ ਦੂਜਾ ਸੂਆ ਸੂਣਾ, ਇਹਦਾ ਮਹੀਨਾ ਰਹਿ ਗਿਆ ਬਾਈ ਇੱਕ।
ਠੀਕ ਆ। ਵੈਸੇ ਠੰਡੀ ਸੀਲ ਆ?
ਠੰਡੀ ਸੀਲ ਫੁੱਲ ਹੈ, ਦੁੱਧ ਵੀ ਸਤਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ। ਦੇਵੇ ਅਗਲੇ ਦੇ ਘਰੇ ਵੀਹ ਕਿਲੋ ਭਲੇ, ਸੋਲਾਂ ਸਤਾਰਾਂ ਕਿਲੋ ਲਿਖ ਕੇ ਲੈ ਜੇ ਭਲੇ, ਨਾ ਦੇਵੇ ਤਾਂ ਆਪਦੇ ਰੁਪਈਏ ਲੈ ਜੇ, ਗਾਂ ਬੰਨ ਜੇ ਘਰੇ।
ਠੀਕ ਆ, ਠੀਕ ਆ, ਠੀਕ ਆ। ਜਿੱਥੋਂ ਆਈ ਆ ਉਹਨਾਂ ਦੇ ਮਾਲਕਾਂ ਨੇ ਗਰੰਟੀ ਲਈ ਹੈ ਜਾਣੀ।
ਗਾਰੰਟੀ ਆਪਾਂ ਤੋਕੜ ਗੱਭਣ ਵੀ ਲੈਂਦੇ ਸੀ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਤੇ ਉਦੋਂ ਚੌਦਾਂ ਕਿਲੋ ਦੁੱਧ ਤਿਆਰ ਸੀ ਇਹ ਥੱਲੇ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਆਪਾਂ ਤੋਕੜ ਗੱਭਣ ਲੈਂਦੇ ਸੀ, ਚੌਦਾਂ ਲੀਟਰ ਉਦੋਂ ਤਿਆਰ ਸੀਗਾ, ਸੋਲਾਂ ਸਤਾਰਾਂ ਲੀਟਰ ਦੀ ਦੋਸਤੋ ਬਾਈਆਂ ਦਾ ਗਰੰਟੀ ਦੇ ਕੇ ਦੇ ਦਿਆਂਗੇ ਗਾਂ। ਵੇਖ ਸਕਦੇ ਆ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਬਾਕੀ ਸੀਲ ਠੰਡੀ ਆ, ਸਿੰਗ ਜ਼ਰੂਰ ਹੈਗੇ ਆ, ਵੇਖ ਸਕਦੇ ਆ। ਬਾਕੀ ਸੀਲ ਠੰਡੀ ਆ, ਕੋਈ ਮਾਰਦੀ ਘੂਰਦੀ ਨਹੀਂ ਦੋਸਤੋ। ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਦੇ ਆ, ਕਿਉਂਕਿ ਦੁੱਧੋਂ ਡਰਾਈ ਆ ਦੋਸਤੋ, ਉਸ ਢੰਗ ਨਾਲ ਜੱਜਮੈਂਟ ਕਰ ਲਓ। ਇਹ ਹਜੇ ਮਹੀਨਾ ਸੂਣ ਦੇ ਵਿੱਚ ਪਿਆ ਦੋਸਤੋ, ਵੇਖ ਸਕਦੇ ਆ। ਸੋਹਣਾ ਦੋਸਤੋ ਥਣ ਆ ਮੁੱਠੀ ਚਵਾਈ ਵਾਲਾ। ਬਾਕੀ ਦੋਸਤੋ ਇਦੂ ਗਾਂਹ ਹੀ ਇਹਨੇ ਹਵਾਨਾ ਬਣਾਉਣਾ ਸ਼ੁਰੂ ਕਰਨਾ, ਕਿਉਂਕਿ ਹਜੇ ਮਹੀਨਾ ਪਿਆ। ਵੇਖ ਸਕਦੇ ਆ ਢਿੱਲ ਢੁੱਲ ਦੋਸਤੋ ਹਵਾਨੇ ਚੰਗੀ ਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾਉਣੇ ਆ। ਲੈ ਵੀ ਖੋਲ ਨਹੀਂ, ਇੱਕ ਵਾਰੀ ਗੇੜਾ ਕਢਵਾ ਦੀ।
ਤੋਰੀ ਦੇ ਇੱਧਰ ਹੀ।
ਲਓ ਵੀ ਸੱਜਣੋ, ਤਸੱਲੀ ਤੁਸੀਂ ਕਰ ਲੈਣੀ ਹੈ। ਬਾਕੀ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤੁਸੀਂ ਤਸੱਲੀ ਕਰ ਲੈਣੀ ਆ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸਾਫ ਸੁਥਰੀ ਵਹਿੜ ਆ ਦੋਸਤੋ, ਇੱਕ ਮਹੀਨੇ ਦੀ ਕੱਚੀ ਆ ਦੋਸਤੋ। ਮੁੱਲ ਆਪਾਂ ਬਾਈ ਤੋਂ ਪੁੱਛਦੇ ਆ।
ਕੀ ਮੁੱਲ ਕਰਾਂਗੇ ਭਰਾ ਇਹਦਾ?
ਬਾਈ ਮੁੱਲ ਅੱਜ ਦਾ ਪੰਤਾਲੀ ਹਜ਼ਾਰ ਆ, ਬਾਕੀ ਜੇ ਮੌਕੇ ਤੇ ਤਿਆਰ ਹੋਈਦਾ ਉਦੋਂ ਅੱਜ ਫਿਰ।
ਠੀਕ ਆ। ਲਓ ਵੀ ਸੱਜਣੋ, ਜਿਹੜਾ ਅੱਜ ਵੀਰ ਖਰੀਦਦਾ ਤਾਂ ਪੰਤਾਲੀ ਹਜ਼ਾਰ, ਮਾਨਤਾਨ ਹੋ ਜੂ ਬਈ ਮਾੜਾ ਮੋਟਾ?
ਹਾਂਜੀ ਹਾਂਜੀ, ਮਾਨਤਾਨ ਆਏ ਗਏ ਦਾ ਜ਼ਰੂਰ ਕਰਾਂਗੇ ਭੈਣ ਭਰਾ ਦਾ।
ਲਓ ਬਈ ਸੱਜਣੋ, ਤੁਹਾਡਾ ਮਾਨਤਾਨ ਇੱਥੇ ਆਇਆਂ ਦਾ ਹੋ ਜਾਣਾ। ਇਸ ਤੋਂ ਅੱਗੇ ਦੋਸਤੋ ਦੋ ਨੰਬਰ ਐਚ ਐਫ ਵੈੜ ਆ, ਇਹਦੇ ਬਾਰੇ ਜਾਣਕਾਰੀ ਲੈਣੇ ਆ। ਇਹਦੀ ਕੀ ਡਿਟੇਲ ਆ ਬਈ ਦੋ ਨੰਬਰ?
ਇਹ ਵੀ ਬਾਈ ਦੂਜੇ ਸੂਏ ਸੂਣਾ ਇਹਨੇ ਵੀ।
ਇਹਨੇ ਵੀ ਦੂਜੇ ਸੂਏ ਸੂਣਾ।
ਹਾਂ, ਇਹ ਮੰਨ ਕੇ ਚੱਲੋ ਵੀ ਹੁਣ ਇਹਦੇ ਥੱਲੇ ਅੱਠ ਕਿਲੋ ਦੁੱਧ ਦਾ, ਨੌ ਵੀ ਹੋ ਸਕਦਾ, ਪਰ ਆਪਾਂ ਅੱਠ ਆਣੇ ਆ।
ਠੀਕ ਆ, ਠੀਕ ਆ।
ਇਹ ਸਾਢੇ ਪੰਜਾਂ ਤੋਂ ਛੇਆਂ ਮਹੀਨਿਆਂ ਦੀ ਗੱਭ ਹੈ।
ਸਾਢੇ ਪੰਜ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ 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 ਅਗਲਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾਵੇ, ਆਪਣੇ ਤੇ ਲੋੜ ਹੀ ਨਹੀਂ ਰਹਿਣ ਦੀ।
ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਬਾਈ?
ਦੁੱਧ ਹੁਣ ਇਸ ਵਕਤ ਅੱਠ ਕਿਲੋ ਹੈ ਇਹਦੇ ਥੱਲੇ, ਆਪਾਂ ਹੈ ਨੌ ਪਰ ਅੱਠ ਆਣੇ ਆ।
ਅੱਠ ਕਿਲੋ ਦੋਵੇਂ ਟਾਈਮਾਂ ਦਾ। ਠੀਕ ਆ, ਮਿਲਦੀ ਦੋਵੇਂ ਟਾਈਮਾਂ।
ਹਾਂਜੀ ਹਾਂਜੀ, ਸੀਲ ਸਲੱਗ ਬਹੁਤ ਹੈ,
ਲਓ ਵੀ ਸੱਜਣੋ, ਸਾਢੇ ਪੰਜ ਛੇ ਮਹੀਨਿਆਂ ਦੀ ਗੱਭਣ ਆ ਤੇ ਅੱਠ ਕਿਲੋ ਦੁੱਧ ਇਸ ਵਕਤ ਤਿਆਰ ਆ ਦੋਸਤੋ। ਸੋਹਣੇ ਕੱਦ ਕਾਠ ਵਾਲੀ ਹੈ, ਜਿਹੜਾ ਵੀਰ ਦੋਸਤੋ ਖਰੀਦਦਾ ਤਾਂ ਸੋਹਣੀ ਤਿਆਰ ਹੋ ਜੂ ਦੋਸਤੋ। ਵੇਖ ਸਕਦੇ ਆ ਦੂਜਾ ਸੂਆ ਦੋਸਤੋ ਸੂਣਾ ਇਹਨੇ, ਸੋਹਣੇ ਮੂੰਹ ਮੱਥੇ ਦੇ ਵਿੱਚ ਆ, ਵੇਖ ਸਕਦੇ ਆ ਦੋਸਤੋ।
ਬਹੁਤ ਚੰਗੇ ਮੂੰਹ ਮੱਥੇ ਚ ਵਿੱਚ
ਉਹ ਵੀ ਸੱਜਣੋ ਤੁਹਾਨੂੰ ਥਣਾਂ ਦਾ ਸਾਈਜ਼ ਹੈ ਵਿਖਾ ਦਿੰਨੇ ਆ, ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ, ਸੋਹਣਾ। ਅੱਠ ਕਿਲੋ ਦੋਸਤੋ ਇਸ ਵਕਤ ਦੁੱਧ ਤਿਆਰ ਆ। ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ, ਕਿਉਂਕਿ ਸਵੇਰ ਦਾ ਵੇਲਾ ਦੋਸਤੋ ਲਗਭਗ ਗਿਆਰਾਂ ਕੁ ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਦੀ ਜੱਜਮੈਂਟ ਲਾ ਲਿਓ ਜੀ, ਕਿਉਂਕਿ ਸ਼ਾਮ ਤਾਈਂ ਇਹਨਾਂ ਨੇ ਹਵਾਨੇ ਭਰਨੇ ਆ। ਵੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ। ਲੈ ਵੀ ਖੋਲ ਲਈ, ਇਹਨੂੰ ਵੀ ਤੋੜ ਕੇ ਵਿਖਾ ਦਈਏ।
ਤੋਰ ਦੇ ਚਾਚਾ।
ਤੇ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ, ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ ਜੀ। ਤੇ ਡਾਕਟਰ ਦੋਸਤੋ ਤੁਸੀਂ ਆਪ ਦਾ ਲਿਆ ਕੇ ਚੈੱਕ ਕਰਵਾ ਸਕਦੇ ਆ। ਬਾਈ ਜਿੰਨੀ ਦੋਸਤੋ ਚੈੱਕ ਪਾਸ ਆ, ਕੱਦ ਕਾਠ ਸੋਹਣਾ ਦੋਸਤੋ, ਦੇਖ ਸਕਦੇ ਆ। ਸੋਹਣੀ ਦੋਸਤੋ ਰੰਗਬਾਜ਼ ਵਹਿੜ ਆ, ਬਾਕੀ ਸਾਫ ਸੁਥਰੇ ਮੂੰਹ ਮੱਥੇ ਦੇ ਵਿੱਚ ਆ ਦੋਸਤੋ। ਹਾਂ ਬਈ ਜਗੇ, ਇਹਦਾ ਕੀ ਮੁੱਲ ਕਰਾਂਗੇ ਜਿਹੜੀ ਆਪਾਂ ਤੋੜ ਕੇ ਵਿਖਾਈਏ ਹੁਣ?
ਇਹਦਾ ਮੁੱਲ ਅਠਵੰਜਾ ਹਜ਼ਾਰ ਆ ਬਾਈ।
ਇਹਦਾ ਅਠਵੰਜਾ ਹਜ਼ਾਰ, ਇਹ ਚੋਂ ਹੀ ਮਾਨਦਾਨ ਕਰਦੇ ਆਂ।
ਹਾਂਜੀ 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 ਹਾਂ, ਦੁੱਧ ਵੱਛੀ ਵੀਹ ਕਿਲੋ ਦੇਊਗੀ ਸੂਕੇ ਤੇ, ਪਰ ਚੰਗੀ ਬਹੁਤ ਸੀ।
ਲਓ ਵੀ ਸੱਜਣੋ, ਠੀਕ ਆ,
ਪਹਿਲਾਂ ਸਾਂਭ ਸੰਭਾਲ ਰਿਸ਼ਤੇਦਾਰਾਂ ਤੋਂ ਹੀ ਲਈ ਆਪਦੇ ਸਹੁਰਿਆਂ ਤੋਂ, ਉਹਨਾਂ ਦੀ ਸਾਂਭ ਸੰਭਾਲੀ ਇਹ ਜੀ ਸੀ।
ਠੀਕ ਠੀਕ ਆ। ਉਹ ਜੀ ਸਾਂਭ ਸੰਭਾਲ ਸੀ ਦੋਸਤੋ ਬਾਈਆਂ ਦਾ, ਤਾਂ ਕਰਕੇ ਫਿੱਕੀ ਆ। ਦੁੱਧ ਬਾਈਆਂ ਦਾ ਵੀਹ ਲੀਟਰ ਦੇ ਲਾਗੇ ਭਗ ਪਾ ਦੂਗੀ। ਤੇ ਬਾਈ ਤਿੰਨ ਨੰਬਰ ਦੀ ਗੱਲ ਕਰੀਏ ਤਾਂ ਇਹਦੀ ਕੀ ਡਿਟੇਲ ਆ?
ਇਹ ਬਾਈ ਪਹਿਲਣ ਹੈ ਵੱਛੀ।
ਇਹ ਪਹਿਲਾ ਸੂਆ ਸੂਣੀ ਆ, ਕਿੰਨੇ ਦਿਨ ਲੈ ਜੂਗੀ ਬਾਈ?
ਹਾਂਜੀ, ਇਹ ਬਾਈ ਅੱਠ ਦਸ ਦਿਨ ਲੈ ਜੂਗੀ ਅਜੇ।
ਅੱਠ ਦਸ ਦਿਨ ਲੈ ਜੂਗੀ। ਠੀਕ ਆ। ਇਹ ਵੀ ਠੰਡੀ ਸੀਲ ਆ ਬਾਈ।
ਠੀਕ ਠੰਡੀ ਸੀਲ ਆ, ਮਾਰੀ ਹੱਥ ਚਾਚਾ।
ਲਓ ਵੀ ਸੱਜਣੋ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਠੰਡੀ ਸੀਲ ਇਹ ਵੀ ਦੋਸਤੋ ਹੈਗੀ ਆ। ਅੱਠ ਦਿਨ ਬਾਈਆਂ ਦਾ ਸੂਣ ਦੇ ਵਿੱਚ ਲੈ ਜੂ। ਹਵਾਨੇ ਤਿਆਰੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਇੱਕ ਪਾਸੇ ਥੋੜੀ ਭਾਲ ਆ, ਬਾਕੀ ਉਹ ਏਡੀ ਕੋਈ ਗੱਲ ਹੈ ਨਹੀਂ, ਦੇਖ ਸਕਦੇ ਆ।
ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਸਿੰਗ ਹੈਗੇ ਆ ਦੋਸਤੋ, ਵੈਸੇ ਸਰੀਰ ਠੰਡੀ ਹੈ ਦੋਸਤੋ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲੈ ਵੀ ਖੋਲ ਲਈਏ ਵੀ, ਤੋਰ ਕੇ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਹਵਾਨਾ ਬਣਾਉਣਾ ਸ਼ੁਰੂ ਕੀਤਾ ਦੋਸਤੋ। ਅੱਠ ਦਿਨ ਹਜੇ ਸੂਣ ਦੇ ਵਿੱਚ ਬਾਕੀ ਹੈ ਦੋਸਤੋ। ਜਿਹੜੇ ਭਰਾ ਦੇ ਪਸੰਦ ਹੋਏ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਸਿੰਗ ਜ਼ਰੂਰ ਹੈਗਾ ਦੋਸਤੋ, ਤੁਹਾਨੂੰ ਦੁਬਾਰਾ ਫੇਰ ਵਿਖਾਤੇ ਆ, ਕਿਉਂਕਿ ਸਿੰਗਾਂ ਦਾ ਕੋਈ ਵੱਟਾ ਨਹੀਂ ਗਾ। ਜੇ ਆਪਾਂ ਕਹਿ ਦਈਏ ਮਾਰਦੀ ਘੂਰਦੀ ਹੋਵੇ ਫੇਰ ਹੀ ਡਰ ਹੁੰਦਾ ਦੋਸਤੋ। ਸੀਲ ਠੰਡੀ ਆ। ਇਹਦਾ ਕੀ ਮੁੱਲ ਕਰ ਦਿਆਂਗੇ ਭਰਾ?
ਇਹਦਾ ਪਚਵੰਜਾ ਹਜ਼ਾਰ ਦਾ।
ਇਹਦਾ ਪਚਵੰਜਾ ਹਜ਼ਾਰ, ਇਹ ਚੋਂ ਵੀ ਕਰ ਦਿਆਂਗੇ ਮਾਨ।
ਆਹ ਲੈਣ ਦੇਣ ਜੇ ਵਾਲੇ ਲੋਕਾਂ ਨੂੰ ਹਲਾਂ ਆਪਾਂ ਵੱਡੇ ਵਲਦੇ ਹੀ ਨਹੀਂ।
ਠੀਕ ਆ। ਲਓ ਵੀ ਸੱਜਣੋ, ਇਹਦਾ ਵੀ ਬਾਈਆਂ ਦਾ ਲੈਣ ਤੇ ਮੁੱਲ ਕੀਤਾ, ਕੋਈ ਬਾਹਲਾ ਆਪਾਂ ਹਿਲਾ ਨਹੀਂ ਵਲਿਆਗਾ। ਤੇ ਬਾਕੀ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦਣਾ। ਇਸ ਤੋਂ ਅੱਗੇ ਬਈ ਚਾਰ ਨੰਬਰ ਦੀ ਗੱਲ ਕਰੀਏ, ਇਹਦੀ ਕੀ ਡਿਟੇਲ ਆ?
ਇਹ ਵੀ ਬਾਈ ਪਹਿਲਣ ਆ ਵੱਛੀ।
ਇਹ ਵੀ ਪਹਿਲਣ।
ਹਾਂ, ਸਾਢੇ ਪੰਜਾਂ ਤੋਂ ਸਾਢੇ ਛੀਆਂ ਦੀ ਲਾ ਲਓ, ਸਾਢੇ ਛੀਆਂ ਦੀ ਲਾ ਲਓ।
ਠੀਕ ਠੀਕ ਆ। ਪੰਜਾਂ ਛੇਆਂ ਮਹੀਨਿਆਂ ਦੇ ਲਗਭਗ ਹੈ।
ਹਾਂ, ਸੀਲ ਸਲਾਗੇ ਵੀ ਬਹੁਤ ਹੈ,
ਸੀਲ ਠੰਡੀ ਇਹ ਵੀ ਬਹੁਤ ਆ। ਲਓ ਵੀ ਸੱਜਣੋ, ਸੀਲ ਠੰਡੀ ਦੀ ਗੱਲ ਕਰੀਏ ਬਾਈਆਂ ਦਾ, ਇਹ ਵੀ ਬਹੁਤ ਆ।
ਜਿਵੇਂ ਮਰਜ਼ੀ ਆ।
ਦੇਖ ਸਕਦੇ ਆ, ਸਾਢੇ ਛੇਆਂ ਮਹੀਨਿਆਂ ਦੀ ਗੱਭਣ ਆ ਦੋਸਤੋ, ਪਹਿਲਾ ਸੂਆ ਸੂਣੀ ਆ ਹਜੇ ਦੋਸਤੋ, ਕਿਉਂਕਿ ਪਹਿਲਾ ਸੂਆ ਸੂਣੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਓ। ਇਹ ਹਵਾਨਾ ਹਜੇ ਬਣਾਉਣਾ ਸ਼ੁਰੂ ਕਰਨਾ ਦੋਸਤੋ ਇਹਨੇ, ਕਿਉਂਕਿ ਦੇਖ ਸਕਦੇ ਆ ਝੋਲੀ ਝਾਲੀ ਚੰਗੀ ਹੈ ਦੋਸਤੋ। ਸਾਢੇ ਛੇਆਂ ਮਹੀਨੇ ਦੀ ਗੱਭਣ ਆ ਇਹ, ਦੁਗਾਂ ਦੋਸਤੋ ਤਿਆਰੀ ਕਰਨੀ ਇਹਨੇ। ਰਾਜੀ ਪਲੀ ਚੰਗੀ ਹੈ ਦੋਸਤੋ, ਸੀਲ ਠੰਡੀ ਵੀ ਬਹੁਤ ਆ। ਇਹਦਾ ਕੀ ਮੁੱਲ ਕਰ ਦਿਆਂਗੇ ਭਰਾ?
ਇਹਦਾ ਪੱਚੀ ਹਜ਼ਾਰ ਬਾਈ।
ਇਹਦਾ ਪੱਚੀ ਹਜ਼ਾਰ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਸੱਜਣੋ, ਜਿਹੜੇ ਭਰਾ ਦੇ ਚਾਰਾਂ ਨਗਾਂ 'ਚ ਕੋਈ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਦੋਸਤੋ ਪਿੰਡ ਉਦੇ ਕਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਸੱਲੀ ਕਰਕੇ ਲੈ ਲਿਓ ਜੀ ਦੋਸਤੋ। ਤਿੰਨ ਨਗ ਤਾਂ ਦੋਸਤੋ ਗੱਭਣ ਆ ਤੇ ਇੱਕ ਦੋਸਤੋ ਸੂਈ ਸਵਾਈ ਆ, ਉਹਦੀ ਵੀ ਤਸੱਲੀ ਇੱਥੇ ਆ ਕੇ ਆਪਦੀ ਚੋ ਕੇ ਕਰ ਲਿਓ ਜੀ। ਤੇ ਬਾਈ ਨੰਬਰ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।